ਅੱਜ ਦੀਆਂ ਜਿਹੜੀਆਂ ਅਹਿਮ ਖਬਰਾਂ ਨੇ, ਉਹਨਾਂ ਉੱਤੇ ਚਾਨਣਾ ਪਾਉਣੇ ਆ, ਤੁਹਾਨੂੰ ਸੁਣਾਉਣੇ ਆ ਕੱਲੀ ਕੱਲੀ ਗੱਲ ਆ। ਤੇ ਜਿਹੜਾ ਗੁਲਾਬ ਸਿੱਧੂ ਦਾ ਇੱਕ ਗੀਤ ਆਇਆਗਾ, ਉਹਦੇ ਵਿੱਚ ਇੱਕ ਲਾਈਨ ਲਿਖੀ ਗਈ ਆ ਕੋਈ ਸਰਪੰਚਾਂ ਬਾਰੇ ਕਿ ਸਰਪੰਚ ਤੇ ਪਿੰਡ ਕੁੱਟਣੇ, ਤੇ ਉਸ ਨੂੰ ਲੈ ਕੇ ਜਿਹੜਾ ਵਿਵਾਦ ਖੜਾ ਹੋਇਆ, ਉਹ ਤੁਹਾਨੂੰ ਦੱਸਦੇ ਆ ਕਿ ਇਹਨਾਂ ਸਰਪੰਚਾਂ ਦੀ ਅਣਖ ਕਦੋਂ ਜਾਗਦੀ ਆ ਤੇ ਕਦੋਂ ਮਰ ਜਾਂਦੀ ਆ। ਤੇ ਇਹਦੇ ਬਾਬਤ ਆਪਾਂ ਗੱਲਬਾਤ ਕਰਦੇ ਆ ਤੇ ਤੁਹਾਨੂੰ ਹੋਰ ਵੀ ਜਿਹੜੀਆਂ ਅਹਿਮ ਚਾਰ ਵੱਡੀਆਂ ਖਬਰਾਂ ਨੇ, ਉਹ ਸੁਣਾਉਣੇ ਆ। ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਦੱਬ ਕੇ ਤੇ ਆਪਣੇ ਕਮੈਂਟ ਜ਼ਰੂਰ ਲਿਖ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਗੱਲ ਆਪਾਂ ਪਹਿਲਾਂ ਗੱਲਬਾਤ ਕਰਦੇ ਹਾਂ, ਗੁਲਾਬ ਸਿੱਧੂ ਦਾ ਥੋੜ੍ਹੇ ਦਿਨ ਪਹਿਲਾਂ ਇੱਕ ਗੀਤ ਆਇਆ, ਉਹਦੇ ਵਿੱਚ ਇੱਕ ਲਾਈਨ ਸੀ, ਇੱਕ ਟੱਪਾ ਸੀ ਕਿ ਸਰਪੰਚਾਂ ਸਮੇਤ ਸਾਰਾ ਪਿੰਡ ਕੁੱਟਣਾ। ਤੇ ਉਸ ਤੋਂ ਲੈ ਕੇ ਜਿਹੜਾ ਇੱਕ ਸਰਪੰਚ ਨੇ, ਜਿਹੜਾ ਕਿ ਪਿੰਡਾਂ ਦੇ ਵਿੱਚ ਆਪਾਂ ਦੇਖਦੇ ਹਾਂ ਪੰਚਾਇਤਾਂ ਬਣਦੀਆਂ ਨੇ, ਕਿਵੇਂ ਗੁੰਡਾਗਰਦੀ ਦੇ ਨਾਲ ਬਣਦੀਆਂ ਨੇ, ਉਸ ਤੋਂ ਬਾਅਦ ਫਿਰ ਸਰਪੰਚ ਬਣਦੇ ਆ। ਤੇ ਗੀਤ ਆਇਆ ਗੁਲਾਬ ਸਿੱਧੂ ਦਾ, ਉਹਦੇ ਉੱਤੇ ਸਿਰਫ ਇੰਨੀ ਲਾਈਨ ਲਿਖੀ ਸੀ ਕਿ ਸਰਪੰਚਾਂ ਸਮੇਤ ਸਾਰਾ ਪਿੰਡ ਕੁੱਟਣਾ। ਅੱਗੇ ਕੁਝ ਬੋਲ ਹੋਰ ਨੇ ਜੋ ਸਰਪੰਚਾਂ ਨੇ ਚੱਕਿਆ ਜੀ, ਐਂ ਕਰਤਾ, ਫਲਾਨਾ ਹੋ ਗਿਆ, ਜਿਵੇਂ ਪਹਾੜ ਡਿੱਗਿਆ ਹੁੰਦਾ ਕੋਈ। ਤਾਂ ਉਹਨੇ ਦੋ ਵਾਰੀ ਮਾਫੀ ਮੰਗ ਲਈ, ਤਾਂ ਕਹਿੰਦੇ ਨਹੀਂ ਜੀ, ਇਹਨੂੰ ਅਸੀਂ ਜੇਲ੍ਹ ਕਰਾਉਣੀ ਆ। ਕਹਿੰਦੇ ਜੀ ਇਹ ਗੀਤ ਆ ਜਿਹੜਾ ਇਹ ਬੈਨ ਹੋਣਾ ਚਾਹੀਦਾ, ਇਹ ਡੀਜੇ ਤੇ ਨਹੀਂ ਵੱਜਣਾ ਚਾਹੀਦਾ, ਇਹ ਗੀਤ ਨੂੰ ਜਿਹੜਾ ਕਿ ਡਿਲੀਟ ਕਰਨਾ ਚਾਹੀਦਾ। ਮੈਂ ਉਹਨਾਂ ਸਰਪੰਚਾਂ ਨੂੰ ਪੁੱਛਣਾ ਚਾਹੁੰਦਾ, ਜਦੋਂ ਕਿ ਦੁੱਕੀ ਦਾ ਇੱਕ ਭਈਆ ਲੁਧਿਆਣੇ ਦੇ ਵਿੱਚ ਬੈਠਾ ਜਦੋਂ ਕਹਿ ਰਿਹਾ ਸੀ ਕਿ ਸਰਪੰਚ ਜਦੋਂ ਮਤਾ ਪਾਉਣ ਲੱਗੇ ਸੀ ਭਈਆਂ ਦੇ ਖਿਲਾਫ, ਪ੍ਰਵਾਸੀ ਮਜ਼ਦੂਰਾਂ ਦੇ ਖਿਲਾਫ, ਉਦੋਂ ਉਹਨੇ ਗੱਲ ਕਹੀ ਸੀ ਕਿ ਤੁਹਾਡੀਆਂ ਲੱਤਾਂ ਭਾਰ ਨਹੀਂ ਝੱਲਣੀਆਂ, ਹੁਣ ਤਾਂ ਤੁਸੀਂ ਮਤੇ ਪਾਈ ਜਾ ਰਹੇ ਹੋ, ਫਿਰ ਦੇਖ ਲਓ ਕੀ ਹਾਲ ਹੋਣਾ ਤੁਹਾਡਾ। ਤੇ ਉਦੋਂ ਤੁਹਾਡੀ ਅਣਖ ਤੇ ਗੈਰਤ ਕਿੱਥੇ ਮਰ ਗਈ ਸੀ? ਅੱਜ ਜੇਕਰ ਇੱਕ ਲਾਈਨ ਪਾ ਦਿੱਤੀ, ਤੁਸੀਂ ਜੱਜ ਲੱਗੇ ਹੋ ਤੇ ਤੁਹਾਡੇ ਅੱਜ ਬੜਾ ਉਸ ਇੱਕ ਕਲਾਕਾਰ ਨੂੰ ਟਾਰਗੇਟ ਕਰਨਾ। ਤੇ ਜਦੋਂ ਸਾਡੀਆਂ ਧੀਆਂ ਭੈਣਾਂ ਤੇ ਗੀਤ ਵੱਜਦੇ ਆ, ਲੱਚਰਤ ਗਾਣੇ ਗਾਉਂਦੇ ਆ, ਜਦੋਂ ਚਮਕੀਲਾ ਗੰਦ ਬਕਦਾ ਸੀ ਤਾਂ ਗੁਰਦੀਪ ਸਿੰਘ ਦੀਪਾ ਹੇਰਾ ਨੇ ਜਿਹੜਾ ਉਹ ਗੱਡੀ ਚੜਾਇਆ, ਤੇ ਤੁਹਾਡੇ ਅੱਜ ਤੱਕ ਅੱਗ ਲੱਗੀ ਪਈ ਹੈ ਉਸ ਗੱਲ ਨੂੰ ਲੈ ਕੇ ਕਿ ਸਾਡਾ ਚਮਕੀਲਾ ਮਾਰ ਦਿੱਤਾ। ਤੇ ਜਦੋਂ ਤੁਹਾਡੀਆਂ ਧੀਆਂ ਭੈਣਾਂ ਉਹਨਾਂ ਕੰਜਰਖਾਨੇ ਗੀਤਾਂ ਤੇ ਨੱਚਦੀਆਂ ਨੇ, ਉਦੋਂ ਤੁਹਾਡੀ ਅਣਖ ਕਿੱਥੇ ਹੁੰਦੀ ਆ? ਜਦੋਂ ਛੋਟੀਆਂ ਛੋਟੀਆਂ ਬੱਚੀਆਂ ਦੇ ਨਾਲ ਤੁਹਾਡੇ ਪਿੰਡਾਂ ਦੇ ਵਿੱਚ ਬਲਾਤਕਾਰ ਹੁੰਦੇ ਆ, ਪ੍ਰਵਾਸੀ ਬਲਾਤਕਾਰ ਕਰ ਰਹੇ ਆ, ਮਰਡਰ ਕਰ ਰਹੇ ਆ, ਉਦੋਂ ਤੁਹਾਡੀ ਅਣਖ ਕਿੱਥੇ ਹੁੰਦੀ ਆ?
ਤੇ ਤੁਹਾਨੂੰ ਜਿਹੜਾ ਕਿ ਸਰਕਾਰ ਮੂਹਰੇ ਝੁਕਣਾ ਪੈਂਦਾਗਾ, ਉਦੋਂ ਤੁਹਾਡੀ ਅਣਖ ਕਿੱਥੇ ਹੁੰਦੀ ਆ? ਬੜੀਆਂ ਉਦਾਹਰਨਾਂ ਨੇ। ਅੱਜ ਗੰਦ ਪਰੋਸ ਰਿਹਾ ਕਲਾਕਾਰ ਆ, ਉਦੋਂ ਤੁਸੀਂ ਇਕੱਠੇ ਕਿਉਂ ਨਹੀਂ ਹੁੰਦੇ? ਉਦੋਂ ਉਹਨਾਂ ਤੇ ਗੀਤਾਂ ਤੇ ਬੈਨ ਕਿਉਂ ਨਹੀਂ ਲਾਉਂਦੇ? ਜੱਟਾਂ ਤੇ ਗੀਤ ਲਿਖੇ ਜਾਂਦੇ ਆ, ਵੱਖ-ਵੱਖ ਧਰਮਾਂ ਦੇ ਨਾਂ ਤੇ ਜਿਹੜਾ ਦੰਗੇ ਭੜਕਾਉਣ ਵਾਲੇ ਗੀਤ ਆਉਂਦੇ ਆ, ਉਦੋਂ ਤੁਹਾਡੀ ਅਣਖ ਕਿਉਂ ਨਹੀਂ ਜਾਗੀ? ਜੇ ਇੱਕ ਕਲਾਕਾਰ ਨੇ ਇੱਕ ਲਾਈਨ ਪਾ ਦਿੱਤੀ, ਕੀ ਆਫਤ ਆ ਗਈ? ਕਿੱਡੀ ਕੁ ਖਾਸ ਗੱਲ ਹੈ ਇਹ? ਇਹਨੂੰ ਇੱਕ ਰਾਈ ਦਾ ਜਿਹੜਾ ਮੁੱਦਾ ਗਾ ਉਹ ਪਹਾੜ ਬਣਾ ਲਿਆ ਤੁਸੀਂ, ਜਿਹੜਾ ਕਿ ਉਹਨੇ ਦੋ ਵਾਰੀ ਮਾਫੀ ਵੀ ਮੰਗ ਲਈ ਤੇ ਉਹ ਸਰਪੰਚਾਂ ਦੇ ਨਾਲ ਕੁਝ ਬੈਠਾ ਵੀ ਆ। ਜਿਹੜੇ ਸੱਜਣ ਸਰਪੰਚ ਨੇ, ਜਿਹੜੇ ਸਿਆਣੇ ਸਰਪੰਚ ਆ, ਜਿਹੜੇ ਪੜ੍ਹੇ ਲਿਖੇ ਸਰਪੰਚ ਆ, ਉਹ ਨਹੀਂ ਬੋਲਦੇ। ਜਿਹੜੀ ਆਹ ਦੂਜਾ ਤੀਜਾ ਗਾ ਜਣਾ ਖਣਾ, ਜਿਹੜਾ ਕਿ ਸਰਪੰਚੀ ਦੇ ਜਿਹੜਾ ਹੋਰ ਕੋਈ ਸਰਪੰਚ ਇੱਥੇ ਆਉਂਦਾ ਨਹੀਂ, ਸਰਕਾਰਾਂ ਵੀ ਜਿਹੜੀਆਂ ਇਹੋ ਜਿਹਾ ਉਹ ਕਰਦੀਆਂ ਨੇ, ਤਾਂ ਜਿਹੜੇ ਉਹ ਘੜੰਮ ਚੌਧਰੀ ਹੁੰਦੇ ਆ, ਪੰਜ ਸੱਤ ਕੁ ਜਾਣੇ ਨਾਲ ਉਹ ਆਪਣੇ ਹੋਰ ਲਾ ਲੈਂਦੇ ਆ ਤੇ ਗੁੰਡਾਗਰਦੀ ਕਰ ਰਹੇ ਆ ਸਰੇਆਮ, ਜਿਹਦਾ ਗੀਤ ਬੈਨ ਹੋਣਾ ਚਾਹੀਦਾ। ਤੇ ਜੇਕਰ ਇਹਦਾ ਗੀਤ ਬੈਨ ਕਰਵਾ ਦਿਓ ਤਾਂ ਫਿਰ ਤੁਹਾਨੂੰ ਸੈਂਕੜੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਇਹੋ ਜਿਹੇ ਗੀਤ ਨੇ ਜਿਹੜੇ ਸਿੱਖ ਕੌਮ ਨੂੰ ਟਾਰਗੇਟ ਕਰਦੇ ਆ, ਇਹੋ ਜਿਹੇ ਗੀਤ ਨੇ ਜਿਹੜੀਆਂ ਸਾਡੀਆਂ ਧੀਆਂ ਭੈਣਾਂ ਨੂੰ ਟਾਰਗੇਟ ਕਰਦੇ ਆ, ਇਹੋ ਜਿਹੇ ਗੀਤ ਆ ਜਿਹੜਾ ਸਾਡੇ ਸਮਾਜ ਦੇ ਵਿੱਚ ਗੰਦ ਪਾਉਣ ਵਾਲਾ ਪਰੋਸ ਰਹੇ ਆ। ਲੱਚਰ ਤਾਂ ਗੀਤ ਜਿਹੜੇ ਕਿ ਹੱਦਾਂ ਤੋਂ ਪਰੇ ਅਸੀਂ ਸੁਣ ਨਹੀਂ ਸਕਦੇ, ਉਹਨਾਂ ਨੂੰ ਬੈਨ ਕਰਾਓ ਜੇ ਤੁਹਾਡੇ ਵਿੱਚ ਹਿੰਮਤ ਹੈਗੀ ਆ। ਹੁਣ ਤੁਹਾਡੇ ਤੇ ਜੇਕਰ ਲਿਖ ਦਿੱਤਾ ਤੇ ਫਿਰ ਕਿੱਡੀ ਕੁ ਆਫਤ ਆ ਗਈ ਕਿ ਕਲਾਕਾਰ ਆ। ਬੜਾ ਤੇ ਦੁੱਖ ਆਉਂਦਾਗਾ ਜਦੋਂ ਬਿਨਾਂ ਗੱਲ ਤੋਂ ਮੁੱਦਾ, ਜਿਹੜਾ ਕੋਈ ਚੱਜ ਦਾ ਕੰਮ ਆ ਤੁਸੀਂ ਉਹ ਕਰਨਾ ਨਹੀਂ, ਉਹਦੇ ਵੱਲ ਤੁਹਾਡਾ ਮੂੰਹ ਨਹੀਂ ਹੁੰਦਾ, ਤੇ ਲੋਕਾਂ ਦੇ ਮੁੱਦੇ ਆ ਜਿਹੜੇ ਲੋਕਾਂ ਨੇ ਤੁਹਾਨੂੰ ਸਰਪੰਚ ਚੁਣਿਆ ਹੁੰਦਾ, ਮੋਹਰ ਤੁਹਾਨੂੰ ਲਾਉਣੀ ਨਹੀਂ ਆਉਂਦੀ। ਅਨਪੜ੍ਹ ਤੁਸੀਂ ਜਿਹੜਾ ਟੋਲਾ ਇਕੱਠਾ ਹੋ ਜਾਂਦੇ ਹੋ ਤੇ ਤੁਹਾਨੂੰ ਲੋਕ ਇਸ ਤਰ੍ਹਾਂ ਜਿਤਾਉਂਦੇ ਆ, ਤੇ ਪਤਾ ਨਹੀਂ ਤੁਸੀਂ ਆਪਣੇ ਆਪ ਨੂੰ ਜੱਜ ਸਮਝਦੇ ਹੋ। ਇਹ ਕੋਈ ਮੈਂ ਸਾਈਡ ਨਹੀਂ ਲਿਆ ਗੁਲਾਬ ਸਿੱਧੂ ਦਾ, ਮੈਂ ਕਦੇ ਗੀਤ ਨਹੀਂ ਸੁਣਿਆ ਅੱਜ ਤੱਕ ਆ, ਆ ਪਹਿਲੀ ਵਾਰੀ ਸਰਚ ਕੀਤਾ। ਮੈਂ ਕਦੇ ਗੀਤ ਨਹੀਂ ਸੁਣਿਆ ਜ਼ਿੰਦਗੀ 'ਚ ਗੁਲਾਬ ਸਿੱਧੂ ਦਾ, ਆ ਪਹਿਲੀ ਵਾਰ ਸਰਚ ਕਰਕੇ ਦੇਖਿਆ ਵੀ ਕਿ ਹੈ ਕੀ ਇਹ ਗੀਤ ਦੇ ਵਿੱਚ, ਸਿਰਫ ਇੱਕ ਲਾਈਨ ਆ। ਤੇ ਉਦੋਂ ਜਿਹੜੇ ਦੁੱਗਣੇ ਗੀਤ, ਲੱਚਰਤਾ ਭਰੇ ਗੀਤ ਆ, ਸਾਡੇ ਕੰਨਾਂ ਦੇ ਵਿੱਚ ਰੋਜ਼ ਪੈਂਦੇ ਆ। ਆ ਰੋਜ਼ ਤੁਹਾਡੇ ਟਰੈਕਟਰਾਂ ਦੇ ਵਿੱਚ ਡੈਕ ਵੱਜਦੇ ਆ, ਗਲੀਆਂ ਦੇ ਵਿੱਚ ਲੰਘਦੇ ਆ, ਉਦੋਂ ਤੁਹਾਡੀ ਜ਼ਮੀਰ ਨਹੀਂ ਜਾਗਦੀ। ਤੇ ਜਦੋਂ ਇੱਕ ਭਈਆ ਲੁਧਿਆਣੇ ਦੇ ਵਿੱਚ ਬੈਠਾ ਤੇ ਜਿਹੜਾ ਕਹਿੰਦਾ ਤੁਹਾਡੀਆਂ ਲੱਤਾਂ ਨਹੀਂ ਭਾਰ ਝੱਲਦੀਆਂ, ਸੱਚੀ ਮੁੱਚੀ ਤੁਹਾਡੀਆਂ ਉਦੋਂ ਲੱਤਾਂ ਨਹੀਂ ਭਾਰ ਝੱਲਦੀਆਂ ਜਦੋਂ ਇੱਕ ਪ੍ਰਵਾਸੀ ਮਜ਼ਦੂਰ ਆ ਤੁਹਾਨੂੰ ਆ ਕੇ ਵੰਗਾਰਦਾ ਕਿ ਤੁਹਾਡੀਆਂ ਲੱਤਾਂ ਭਾਰ ਨਹੀਂ ਝੱਲਦੀਆਂ, ਤੁਸੀਂ ਮਤੇ ਤਾਂ ਪਾ ਰਹੇ ਹੋ ਤੇ ਇਹਨਾਂ ਮਤਿਆਂ ਤੇ ਕਾਇਮ ਰਹੇ ਹੋ, ਫਿਰ ਉਹਨਾਂ ਮਤਿਆਂ ਤੇ ਤੁਸੀਂ ਕਾਇਮ ਕਿਉਂ ਨਹੀਂ ਰਹੇ? ਪਿੱਛੇ ਕਿਉਂ ਹਟੇ ਹੋ?
ਇਹ ਗੱਲ ਕਰਨੀ ਨਹੀਂ ਸੀ, ਪਰ ਦੁੱਖ ਆਉਂਦਾ ਜਦੋਂ ਇਹੋ ਜਿਹੀਆਂ ਗੱਲਾਂ ਤੋਂ ਬੇਲੋੜੇ ਜਿਹੜੇ ਮੁੱਦੇ ਨੇ ਭੜਕਾਏ ਜਾ ਰਹੇ ਆ ਪੰਜਾਬ ਦੇ ਵਿੱਚ। ਚੰਗੀ ਗੱਲ ਕੋਈ ਕਰਨੀ ਨਹੀਂ, ਬਿਨਾਂ ਵਜ੍ਹਾ ਤੋਂ ਇੱਕ ਗੀਤ ਆ ਗਿਆ ਉਹਦੇ ਮਗਰ ਪੈ ਗਏ, ਤਾਂ ਹੋਰ ਇੱਥੇ ਲੱਖਾਂ ਸੈਂਕੜੇ ਤਾਦਾਦ ਦੇ ਵਿੱਚ ਗੀਤ ਆਉਂਦੇ ਆ ਤੇ ਉਹਨਾਂ ਵੱਲ ਤੁਹਾਡਾ ਕੋਈ ਖਿਆਲ ਨਹੀਂ, ਕੋਈ ਉਹ ਨਹੀਂ। ਦੂਸਰੀ ਖਬਰ ਜੁੜੀ ਆ, ਭਗਵੰਤ ਮਾਨ ਨੂੰ ਇੱਕ ਵੱਡਾ ਬਿਆਨ ਦਿੱਤਾ ਸੁਖਪਾਲ ਸਿੰਘ ਖਹਿਰੇ ਨੇ। ਉਹਨਾਂ ਨੇ ਕਿਹਾ ਭਗਵੰਤ ਮਾਨ ਨੂੰ, ਸੁਖਪਾਲ ਸਿੰਘ ਖਹਿਰੇ ਦਾ ਬਿਆਨ ਆ ਕਿ ਪੰਜਾਬ ਜਿਹੜਾ ਕਿ ਪੁਲਿਸ ਸਟੇਟ ਵਿੱਚ ਬਦਲ ਦਿੱਤਾ ਗਿਆ ਗਾ, ਪੰਜਾਬ ਨੂੰ ਇੱਕ ਪੁਲਿਸ ਸਟੇਟ ਬਣਾ ਦਿੱਤਾ। ਸੁਖਪਾਲ ਸਿੰਘ ਖਹਿਰਾ ਲਿਖਦਾ, ਮੁਗਲਾਂ ਤੇ ਅੰਗਰੇਜ਼ਾਂ ਵਾਂਗ ਤਾਨਾਸ਼ਾਹੀ ਹਕੂਮਤ ਚਲਾ ਰਿਹਾ ਭਗਵੰਤ ਮਾਨ, ਜਿੱਥੇ ਕਹਿੰਦਾ ਵਿਰੋਧੀ ਆਵਾਜ਼ਾਂ ਪੁਲਿਸ ਦੀ ਜ਼ਬਰਦਸਤੀ ਤੇ ਦਬਾਅ ਰਾਹੀਂ ਚੁੱਪ ਕਰਵਾਇਆ ਜਾ ਰਿਹਾ। ਇਹ ਸੁਖਪਾਲ ਸਿੰਘ ਖਹਿਰੇ ਦਾ ਬਿਆਨ ਆ। ਕਹਿੰਦਾ ਔਰੰਗਜ਼ੇਬ ਤੇ ਮੁਗਲਾਂ ਦੇ ਸ਼ਾਸਨ ਵੇਲੇ ਇਸ ਤਰ੍ਹਾਂ ਧੱਕੇਸ਼ਾਹੀ ਹੁੰਦੀ ਸੀ ਜਿਸ ਤਰ੍ਹਾਂ ਹੁਣ ਅੱਜ ਭਗਵੰਤ ਮਾਨ ਦੇ ਰਾਜ ਵਿੱਚ ਆ ਰਹੀ ਆ। ਇਹ ਸੁਖਪਾਲ ਸਿੰਘ ਖਹਿਰੇ ਦਾ ਬਿਆਨ, ਇਹ ਤੇ ਤੁਹਾਡੀ ਕੀ ਰਾਏ ਆ, ਤੁਸੀਂ ਕਮੈਂਟ ਕਰਕੇ ਇਹ ਵੀ ਜ਼ਰੂਰ ਦੱਸ ਦਿਓ। ਅਗਲੀ ਖਬਰ ਤੁਹਾਨੂੰ ਸੁਣਾਉਣੇ ਆ ਕਿ ਹੁਣ ਜਿਹੜਾ ਅਮਰੀਕਾ ਦੇ ਵਿੱਚ ਆ ਚੁਰੰਜਾ ਜਣੇ ਡਿਪੋਰਟ ਕੀਤੇ ਆ, ਜਿਨ੍ਹਾਂ ਭਾਰਤੀ, ਜਿਨ੍ਹਾਂ ਦੇ ਵਿੱਚ ਹਰਿਆਣਾ ਤੇ ਪੰਜਾਬ ਦੇ ਨੌਜਵਾਨ ਆ, ਬੇੜੀਆਂ ਬੰਨ੍ਹ ਕੇ ਹੱਥਾਂ ਨੂੰ ਹੱਥਕੜੀਆਂ ਲਾ ਕੇ ਜਿਹੜਾ ਦਿੱਲੀ ਦੇ ਵਿੱਚ ਜਹਾਜ਼ ਲੈਂਡ ਕੀਤਾ ਗਿਆ ਤੇ ਉਹਨਾਂ ਮੁੱਦਿਆਂ ਤੇ ਕੋਈ ਨਹੀਂ ਬੋਲਦਾ। ਤੇ ਜਦੋਂ ਇੱਥੇ ਸਾਡੇ ਪੰਜਾਬ ਦੇ ਵਿੱਚ ਇਹ ਗੱਲ ਚੱਲੀ ਕਿ ਭਾਈ ਬੱਚਿਆਂ ਨੂੰ ਕੋਹ ਕੋਹ ਕੇ ਮਾਰੇ ਆ ਪ੍ਰਵਾਸੀ ਮਜ਼ਦੂਰ ਭਈਏ, ਤੇ ਉਦੋਂ ਤੁਹਾਡੀ ਅਣਖ ਨਹੀਂ ਜਾਗਦੀ। ਆ ਅਮਰੀਕਾ ਵਾਲੇ ਵੱਲੋਂ, ਅਮਰੀਕਾ ਵੱਲੋਂ ਜਹਾਜ਼ ਭਰ ਕੇ ਦੁਬਾਰਾ ਫੇਰ ਆ ਚੱਲੇ ਆ। ਤੇ ਜਦੋਂ ਪ੍ਰਵਾਸੀ ਮਜ਼ਦੂਰਾਂ ਦੇ ਖਿਲਾਫ ਮਤੇ ਪਾਉਣੇ ਸ਼ੁਰੂ ਕਰ ਦਿੱਤੇ, ਉਦੋਂ ਪੰਜਾਬ ਸਰਕਾਰ ਫਲਾਨਾ ਧੌਂਕਾ ਕੀ ਬੁੜਕੇ ਕੀ ਉਹਨਾਂ ਨੂੰ ਅੱਗ ਲੱਗੀ, ਕੀ ਮਚੇਮਾ ਲੱਗਿਆ ਕਿ ਜੀ ਪ੍ਰਵਾਸੀ ਮਜ਼ਦੂਰ ਨਿਕਲ ਗਏ, ਇੱਥੇ ਦਾ ਪਤਾ ਨਹੀਂ, ਪੰਜਾਬ ਤਾਂ ਇਹਨਾਂ ਬਿਨਾਂ ਭੁੱਖੇ ਹੀ ਮਰ ਜੂਗਾ। ਤੇ ਜਿਹੜੀਆਂ ਕਿ ਇਹ ਅਹਿਮ ਗੱਲਾਂ ਨੇ ਜਿਹੜੀਆਂ ਬੜੀਆਂ ਵਿਚਾਰਨ ਵਾਲੀਆਂ ਹੁੰਦੀਆਂ ਨੇ, ਉਹਨਾਂ ਵੱਲ ਕੋਈ ਧਿਆਨ ਨਹੀਂ ਦਿੰਦਾ। ਦੂਸਰੀ ਖਬਰ ਜੁੜੀ ਹੈ ਜਿਹੜੀ ਉਹ ਸਾਬਕਾ ਡੀਜੀ ਡੀਆਈਜੀ ਕਹਿ ਦਈਏ ਆਪਾਂ ਹਰਚਰਨ ਸਿੰਘ ਭੁੱਲਰ ਆ, ਜਿਨ੍ਹਾਂ ਦੇ ਦੋ ਫਲੈਟ ਆ ਜਿਹੜੇ ਵੱਡੇ ਦੁਬਈ ਦੇ ਵਿੱਚ ਮਿਲਦੇ ਆ ਤੇ ਤਿੰਨ ਫਲੈਟ ਆ ਜਿਹੜੇ ਕੈਨੇਡਾ ਦੇ ਵਿੱਚ ਮਿਲਦੇ ਆ। ਮਹਿੰਗੀਆਂ ਘੜੀਆਂ, ਮਹਿੰਗਾ ਸੋਨਾ, ਕਰੋੜਾਂ ਅਰਬਾਂ ਰੁਪਈਆ ਜਾਇਦਾਦ ਆ। ਉਹਨਾਂ ਵੱਲ ਕਿਸੇ ਸਰਪੰਚ ਦਾ ਮੂੰਹ ਨਹੀਂ ਖੁੱਲਿਆ, ਕਿਸੇ ਐਮਐਲਏ ਦਾ ਮੂੰਹ ਨਹੀਂ ਖੁੱਲਿਆ। ਸਿਰਫ ਇੱਕ ਭਗਵੰਤ ਮਾਨ ਦਾ ਛੋਟਾ ਜਿਹਾ ਬਿਆਨ ਆ ਗਿਆ ਕਿ ਜੇ ਅਸੀਂ ਉਹਨੂੰ ਹੁਣ ਉੱਤੇ ਐਕਸ਼ਨ ਲਵਾਂਗੇ। ਐਕਸ਼ਨ ਤੁਸੀਂ ਕੀ ਲਓਗੇ? ਸੀਬੀਆਈ ਦੇ ਅੜਿੱਕੇ ਦੇ ਵਿੱਚ ਆ, ਸੀਬੀਆਈ ਜਿਹੜਾ ਉਹਨੂੰ ਸਿੱਧਾ ਕਰ ਰਹੀ ਆ।
ਕਰਨਾ ਵੀ ਚਾਹੀਦਾ। ਜਿਹੜੇ ਐਸੇ ਸ਼ਖਸ ਬੈਠੇ ਆ, ਜਿਹੜੇ ਲੋਕਾਂ ਦਾ ਖੂਨ ਚੂਸ ਚੂਸ ਕੇ ਆਪਣੇ ਮਹਿਲ ਮਨਾ ਰਹੇ, ਬੜੇ ਬੜੇ ਫਲੈਟ ਆ, ਤੁਸੀਂ ਆਪਣੀ ਛਾਤੀ ਤੇ ਧਰ ਕੇ ਨਹੀਂ ਲੈ ਜਾਣੇ, ਇਹ ਇੱਥੇ ਹੀ ਰਹਿ ਜੂ ਸਾਰਾ ਕੁਛ। ਕਹਿੰਦੇ ਹੁੰਦੇ ਨਾ, ਕੀਤੀ ਕਰਾਈ ਸਾਰੀ ਜਿਹੜੀ ਸਾਰੀ ਉਮਰ ਦੀ ਬੰਦਾ ਖੇਹ ਦੇ ਵਿੱਚ ਮਿੰਟਾਂ ਦੇ ਵਿੱਚ ਪਾ ਲੈਂਦਾ। ਦੂਸਰੇ ਪਾਸੇ ਭਗਵੰਤ ਮਾਨ ਦੀ ਜਿਹੜੀ ਇੱਕ ਫੇਕ ਆਡੀਓ ਬਣਾਈ ਬਣਾਈ ਗਈ ਸੀ, ਉਹ ਜਿਹੜਾ ਜਗਮਨ ਸਮਰਾ ਖਿਲਾਫ ਜਿਹੜਾ ਹੁਣ ਲੁੱਕ ਆਊਟ ਨੋਟਿਸ ਜਿਹੜਾ ਜਾਰੀ ਹੋ ਗਿਆ। ਕਹਿੰਦੇ ਕਿ ਸਮਰਾ ਦੀ ਗ੍ਰਿਫਤਾਰੀ ਕਹਿੰਦੇ ਜਲਦੀ ਹੋ ਜੂਗੀ। ਫਰੀਦਕੋਟ ਪੁਲਿਸ ਨੇ ਜਿਹੜਾ ਇਹ ਨੋਟਿਸ ਭੇਜਿਆਗਾ ਹਵਾਈ ਅੱਡਿਆਂ ਤੇ ਜਿਹੜਾ ਸਰਕੂਲਰ, ਤੇ ਮੈਨੂੰ ਨਹੀਂ ਲੱਗਦਾ ਕਿ ਇਹੋ ਜਿਹੀਆਂ ਬਹੁਤ ਉਦਾਹਰਨਾਂ ਨੇ। ਸਿੱਧੂ ਮੂਸੇਵਾਲੇ ਦਾ ਕਾਤਲ ਕਰਕੇ ਸਰੇਆਮ ਗੋਲਡੀ ਜਿਹੜਾ ਬਰਾੜ ਬੈਠਾ ਕੈਨੇਡਾ ਦੇ ਵਿੱਚ, ਉਹ ਪੁਲਿਸ, ਉਹ ਪੰਜਾਬ ਸਰਕਾਰ ਲਿਆ ਨਹੀਂ ਰਹੀ, ਉਹ ਲਿਆਤਾ ਨਹੀਂ ਜਾਂਦਾ। ਗੈਂਗਸਟਰ ਸਰੇਆਮ ਧਮਕੀਆਂ ਦੇਈ ਜਾ ਰਿਹਾ, ਉਹ ਲਿਆਤਾ ਨਹੀਂ ਜਾਂਦਾ। ਇੱਕ ਵੀਡੀਓ ਫੇਕ ਬਣਾ ਦਿੱਤੀ ਆ ਤੇ ਕਹਿੰਦੇ ਉਹਨੂੰ ਅਸੀਂ ਲੈ ਆਵਾਂਗੇ। ਤੇ ਸਾਡੇ ਦਰਬਾਰ ਸਾਹਿਬ ਸ੍ਰੀ ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਕਰਦੇ ਦੀਆਂ ਏ ਆਈ ਨਾਲ ਵੀਡੀਓ ਬਣਾਈਆਂ ਗਈਆਂ। ਗੁਰੂ ਗ੍ਰੰਥ ਸਾਹਿਬ ਦੇ ਉੱਪਰ ਪਸ਼ੂ ਸੂਰ ਚੜਾਏ ਗਏ, ਉਦੋਂ ਜ਼ਮੀਰ ਕਾਹਤੋਂ ਨਹੀਂ ਜਾਗੀ? ਉਹ ਡਿਲੀਟ ਵੀਡੀਓ ਕਿਉਂ ਨਹੀਂ ਹੋਈਆਂ? ਉਹਨਾਂ ਦੇ ਖਿਲਾਫ ਕਾਰਵਾਈ ਕਿਉਂ ਨਹੀਂ ਹੋਈ? ਉਹ ਤਾਂ ਭਾਰਤ ਦੇ ਵਿੱਚ ਹੀ ਬੈਠੇ ਆ, ਕੁਝ ਪੰਜਾਬ ਦੇ ਵਿੱਚ ਬੈਠੇ ਆ। ਸਾਡੇ ਗੁਰੂਆਂ ਦੇ ਤਸਵੀਰਾਂ ਦੇ ਨਾਲ ਛੇੜਛਾੜ ਕਰਕੇ ਜਿਹੜਾ ਇਹੋ ਜਿਹਾ ਇੱਕ ਘਿਨਾਉਣੇ ਪਾਪ ਕੀਤੇ ਹੋਏ ਆ, ਜਿਹੜੀਆਂ ਕਿ ਸੈਂਕੜੇ ਦੇ ਤਾਦਾਦ ਦੇ ਵਿੱਚ ਆ, ਉਹ ਜਿਹੜੀਆਂ ਫੋਟੋਆਂ ਐਡਿਟ ਕੀਤੀਆਂ ਹੋਈਆਂ ਨੇ, ਵੀਡੀਓ ਜਿਹੜੀਆਂ ਏ ਆਈ ਨਾਲ ਬਣਾਈਆਂ ਨੇ, ਕੁਝ ਪਹਿਲਾਂ ਬਣਾਈਆਂ ਹੋਈਆਂ ਨੇ। ਉਦੋਂ ਭਗਵੰਤ ਮਾਨ ਕਿੱਥੇ ਸੀ? ਉਦੋਂ ਸਰਕਾਰ ਕਿੱਥੇ ਸੀ? ਉਦੋਂ ਬਾਨਵੇਂ ਐਮ ਐਲ ਏ ਗੁੰਗੇ ਕਿੱਥੇ ਸੀ? ਉਦੋਂ ਕਿੱਥੇ ਗਈ ਸੀ ਸਰਕਾਰ? ਆਪਣੇ ਵੇਲੇ ਹਰ ਇੱਕ ਨੂੰ ਦੁੱਖ ਲੱਗਦਾ, ਪਰ ਸਾਡਾ ਕੀ ਇਹ ਧਰਮ ਸਥਾਨਾਂ ਦੇ ਨਾਲ ਉੱਚੇ ਹੋ ਗਏ ਕਿ ਸਾਡੇ ਦਰਬਾਰ ਸਾਹਿਬ ਆ ਸਿੱਖਾਂ ਦਾ ਸਰਬ ਜਿਹੜਾ ਸੁੱਚ, ਸਾਰੇ ਧਰਮਾਂ ਦੇ ਲਈ ਸਾਂਝਾ, ਜਿੱਥੇ ਉਪਦੇਸ਼ ਮਿਲਦਾ ਚੌਂ ਵਰਨਾਂ ਨੂੰ, ਉੱਥੇ ਇਹੋ ਜਿਹੀਆਂ ਹਰਕਤਾਂ ਹੁੰਦੀਆਂ। ਤੇ ਉਹ ਨਾ ਏ ਆਈ ਵੀਡੀਓ ਜਿਹੜੀ ਅੱਜ ਤੱਕ ਡਿਲੀਟ ਹੋਈ ਆ। ਇਹ ਜਥੇਦਾਰ ਕੁਲਦੀਪ ਸਿੰਘ ਗੜਗੱਜ ਨੇ ਵੀ ਜਿਹੜਾ ਬਿਆਨ ਦਿੱਤਾ ਸੀ ਕਿ ਜੇਕਰ ਭਗਵੰਤ ਮਾਨ ਦੀ ਏ ਆਈ ਨਾ ਬਣਾ ਲਈ, ਉਹ ਸ਼ਖਸ ਕਹਿ ਰਿਹਾ ਕਿ ਮੈਂ ਇੰਨੇ ਲੱਖ ਰੁਪਈਆ, ਇੰਨੇ ਕਰੋੜ ਰੁਪਈਆ ਦੇਊਂਗਾ ਜੇ ਕੋਈ ਸਾਬਤ ਕਰ ਦੇ, ਤਾਂ ਫਿਰ ਭਾਈ ਇਹਦੀ ਜਾਂਚ ਹੋਣੀ ਚਾਹੀਦੀ ਆ। ਜੇਕਰ ਕੋਈ ਕਿਸੇ ਦੇ ਖਿਲਾਫ ਵੀਡੀਓ ਇਸ ਤਰ੍ਹਾਂ ਘਟੀਆ ਬਣਾਉਂਦਾ, ਉਹਦੀ ਜਾਂਚ ਕਰਕੇ ਉਹਦੇ ਖਿਲਾਫ ਪਰਚਾ ਦਰਜ ਹੋਣਾ ਚਾਹੀਦਾ। ਜਾਣੀ ਕਿ ਅੱਜ ਦੇ ਜਿਹੜੇ ਇਹ ਆਏ ਮੁੱਦੇ ਨੇ, ਬੜੇ ਵਿਚਾਰਨ ਵਾਲੇ ਨੇ, ਬੜੇ ਸੋਚਣ ਵਾਲੇ ਨੇ, ਇਹਨਾਂ ਵੱਲ ਕਿਸੇ ਦਾ ਧਿਆਨ ਨਹੀਂ। ਗੁਰੂ ਗ੍ਰੰਥ ਸਾਹਿਬ ਦੇ ਰੋਜ਼ ਬੇਅਦਬੀਆਂ ਹੋ ਰਹੀਆਂ ਨੇ। ਤੁਸੀਂ ਕਹਿੰਦੇ ਸੀ ਚੌਵੀ ਘੰਟਿਆਂ 'ਚ ਇਨਸਾਫ ਦੇ ਦੇਵਾਂਗੇ, ਕਿੱਥੋਂ ਮਿਲ ਗਿਆ ਚੌਵੀ ਘੰਟਿਆਂ 'ਚ ਇਨਸਾਫ ਆ? ਗੁਰੂ ਗ੍ਰੰਥ ਸਾਹਿਬ ਦੀਆਂ ਗਲੀਆਂ ਨਾਲੀਆਂ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਨੂੰ ਪਾਵਨ ਪੰਨੇ ਜਿਹੜੇ ਉਹ ਉਹਨਾਂ ਡੇਰਾ ਸਰਸੇ ਵੱਲੋਂ ਜਿਹੜਾ ਰੋਲੇ ਗਏ ਆ, ਜਿਹਦੀ ਪੁਸ਼ਤ ਪਨਾਹੀ ਬਾਦਲਾਂ ਨੇ ਕੀਤੀ ਆ, ਉਹਨਾਂ ਦੇ ਖਿਲਾਫ ਕੋਈ ਐਕਸ਼ਨ ਨਹੀਂ। ਚਾਰ ਸਾਲ ਹੋ ਗਏ ਸਰਕਾਰ ਨੂੰ ਬਣਿਆ ਨੂੰ, ਇੱਕ ਸਾਲ ਬਾਕੀ ਰਹਿ ਗਿਆ ਤੇ ਤੁਸੀਂ ਕਹਿੰਦੇ ਸੀ ਚੌਵੀ ਘੰਟੇ 'ਚ ਟੰਬ ਟੰਗ ਦਾਂਗੇ ਅਸੀਂ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਆਪਣੇ ਕਮੈਂਟ ਜ਼ਰੂਰ ਲਿਖਿਓ। ਸਾਡੀ ਕਿਸੇ ਦੇ ਨਾਲ ਕੋਈ ਯਾਰੀ ਨਹੀਂ, ਨਾ ਹੀ ਸਾਡੀ ਦੁਸ਼ਮਣੀ ਆ। ਅਸੀਂ ਸੱਚ ਨੂੰ ਸੱਚ ਕਹਾਂਗੇ, ਗਿੱਟੇ ਲੱਗੇ ਗੋਡੇ ਲੱਗੇ ਕਿਸੇ ਦੇ, ਚਾਹੇ ਸਰਪੰਚ ਆ, ਕੋਈ ਮੰਤਰੀ ਆ, ਐਮਐਲਏ ਆ, ਵਿਧਾਇਕ ਆ, ਚਾਹੇ ਮੁੱਖ ਮੰਤਰੀ, ਚਾਹੇ ਪ੍ਰਧਾਨ ਮੰਤਰੀ ਆ। ਗੱਲ ਸਾਡਾ ਜਿਹੜਾ ਮੁੱਦਾ ਹੈਗਾ, ਅਸੀਂ ਗੱਲ ਉਨੀ ਕਰਦੇ ਆ ਕਿ ਭਾਈ ਆਪਣੇ ਬਾਰੇ ਦੁੱਖ ਲੱਗਦਾ ਹੈਗਾ, ਦੂਸਰੇ ਬਾਰੀ ਜਦੋਂ ਸਾਡੇ ਗੁਰੂਆਂ ਤੇ ਗੱਲ ਆ ਜੀ, ਗੁਰੂਆਂ ਤੋਂ ਉੱਪਰ, ਬਾਣੀ ਤੋਂ ਉੱਪਰ ਸਾਡੇ ਲਈ ਸਭ ਕੁਝ ਤਹਿਸ ਨਹਿਸ ਆ, ਸਾਡੇ ਲਈ ਕੁਝ ਵੀ ਨਹੀਂ। ਤੇ ਪਰ ਉਹਨਾਂ ਦੇ ਜਿਹੜਾ ਏਆਈ ਨਾਲ ਵੀਡੀਓ ਬਣੀਆਂ ਨੇ, ਉਹਨਾਂ ਦੇ ਵੱਲ ਕੋਈ ਧਿਆਨ ਨਹੀਂ, ਉਹਨਾਂ ਤੇ ਕੋਈ ਗ੍ਰਿਫਤਾਰੀ ਨਹੀਂ, ਉਹ ਬੰਦਾ ਕੋਈ ਅਜੇ ਤੱਕ ਫੜਿਆ ਨਹੀਂ। ਤੇ ਇੱਕ ਫੜਿਆ ਸੀ ਇੱਧਰੋਂ ਗੁਜਰਾਤ ਵੱਲੋਂ, ਨਾ ਉਹਦਾ ਮੂੰਹ ਦਿਖਾਇਆ ਨਾ ਉਹਦਾ ਸਿਰ ਦਿਖਾਇਆ, ਕਹਿੰਦੇ ਫੜ ਲਏ ਬੰਦੇ ਫੜ ਲਏ, ਨਾ ਮੀਡੀਆ ਦੇ ਵਿੱਚ ਰਿਪੋਰਟਾਂ ਆਈਆਂ। ਤੇ ਇਸ ਕਰਕੇ ਬੜੇ ਧਿਆਨ ਦੇ ਨਾਲ ਜਿਹੜਾ ਇਹ ਅੱਜ ਸੋਚਣ ਵਾਲੀ ਗੱਲ ਆ, ਵਿਚਾਰਨ ਵਾਲੀ ਗੱਲ ਆ ਅੱਜ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਆਪਣੇ ਕਮੈਂਟ ਜ਼ਰੂਰ ਲਿਖੋ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।